ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਵਿੱਚ ਹੜ੍ਹਾਂ ਤੇ ਹੋਈ ਬਹਿਸ ਨੂੰ ਸਮੇਟਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਸਰਕਾਰ ਦੀਵਾਲੀ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਕਿਸਾਨਾਂ ਤੇ ਪੀੜਤਾਂ ਨੂੰ ਮੁਆਵਜ਼ਾ ਵੰਡੇਗੀ। ਇਸ ਦੀ ਸ਼ੁਰੂਆਤ 15 ਅਕਤੂਬਰ ਤੋਂ ਹੋਵੇਗੀ। ਉਹਨਾਂ ਕਿਹਾ ਕਿ ਪੰਜਾਬ ਹੜ੍ਹਾਂ ਦੀ ਮਾਰ ਤੋਂ ਉੱਭਰ ਰਿਹਾ ਹੈ ਤੇ ਪੰਜਾਬੀਆਂ ਦੇ ਹੰਭਲੇ ਨੇ ਕੌਮੀ ਪੱਧਰ ਤੇ ਵੱਡਾ ਸੁਨੇਹਾ ਦਿੱਤਾ ਹੈ। ਉਹਨਾਂ ਐਲਾਨ ਕੀਤਾ ਕਿ ਕਿਸਾਨਾਂ ਨੂੰ ਖੇਤਾਂ ਵਿੱਚੋਂ ਰੇਤ ਕੱਢਣ ਲਈ 7200 ਰੁਪਏ ਪ੍ਰਤੀ ਏਕੜ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਦਰਿਆ ਬੁਰਦ ਹੋਈਆਂ ਜ਼ਮੀਨਾਂ ਦੇ ਮਾਲਕਾਂ ਨੂੰ 18,800 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇਗਾ। 26 ਤੋਂ 33% ਫਸਲ ਦੇ ਨੁਕਸਾਨ ਤੇ 10,000 ਰੁਪਏ ਫੀ ਏਕੜ ਮੁਆਵਜ਼ਾ ਮਿਲੇਗਾ, ਜਦਕਿ 75 ਤੋਂ 100% ਖਰਾਬੇ ਲਈ 20,000 ਰੁਪਏ ਫੀ ਏਕੜ ਦਿੱਤੇ ਜਾਣਗੇ।
ਤੇ ਜਿਹੜੀ ਗੰਭੀਰ ਵਿਸ਼ੇ ਤੇ ਬਹਿਸ ਮੁਕੰਮਲ ਹੋਈ, ਸਾਰਿਆਂ ਨੇ ਆਪਣੇ ਆਪਣੇ ਸੁਝਾਅ, ਆਪਣਾ ਆਪਣਾ ਪੱਖ ਰੱਖਿਆ। ਜੋ ਇਸ ਗੰਭੀਰ ਸੰਕਟ ਹੜ੍ਹਾਂ ਦਾ ਉਹਦੇ ਵਿੱਚੋਂ ਪੰਜਾਬ ਲੰਘ ਰਿਹਾ, ਉਹਦੇ ਵਿੱਚ ਹੁਣ ਪੁਨਰਵਾਸ ਤੇ ਸਰਕਾਰ ਆਪਣਾ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ। ਮੁਆਵਜ਼ੇ ਦੀ ਰਕਮ ਜਿਹੜੀ ਹੈ ਉਹ 'ਚ ਵਾਧਾ ਜਿਹੜਾ ਉਹਦੇ ਬਾਰੇ ਸਦਨ ਦੀ ਪ੍ਰਵਾਨਗੀ ਲਈ ਗਈ ਹੈ। 20,000 ਰੁਪਇਆ ਪਰ ਏਕੜ ਫਸਲ ਦੇ ਨੁਕਸਾਨ ਦਾ ਹੈ, 37,500 ਰੁਪਇਆ ਪਸ਼ੂਆਂ ਵਾਲਾ।
ਇਸੇ ਦੌਰਾਨ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਆਖਰੀ ਦਿਨ ਭਖਵੀਂ ਬਹਿਸ ਮਗਰੋਂ ਅੱਧੀ ਦਰਜਨ ਬਿੱਲ ਸਰਬਸੰਮਤੀ ਨਾਲ ਪਾਸ ਹੋ ਗਏ। ਲੰਬੇ ਅਰਸੇ ਬਾਅਦ ਸਦਨ 'ਚ ਬਿੱਲ ਬਹਿਸ ਮਗਰੋਂ ਪਾਸ ਹੋਏ ਨੇ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਬਹਿਸ ਤੇ ਤਸੱਲੀ ਪ੍ਰਗਟ ਕੀਤੀ।